ਜਿੰਦਾਬਾਦ।
ਆਮ ਆਦਮੀ ਪਾਰਟੀ
ਜਿੰਦਾਬਾਦ, ਜਿੰਦਾਬਾਦ। ਸਾਡੇ ਐਮਐਲਏ ਸਾਹਿਬ ਜਿੰਦਾਬਾਦ, ਮੈਡਮ ਜੀਵਨ ਜੋਤ ਕੌਰ ਜੀ
ਜਿੰਦਾਬਾਦ। ਪਵਨ ਠਾਕੁਰ ਪਵਨ ਠਾਕੁਰ
ਜਿੰਦਾਬਾਦ। ਜਿੰਦਾਬਾਦ।
ਪਾਰਟੀ ਤੇ ਹੁਣ ਕਿਹੜੀ ਪਾਰਟੀ 'ਚ ਸ਼ਾਮਲ ਹੋਏ?
ਮੇਰਾ ਨਾਮ ਹਿਮਾਂਸ਼ੂ ਪੁਰੀ ਹੈ ਜੀ। ਮੈਂ ਪਹਿਲਾਂ ਕਾਂਗਰਸ ਪਾਰਟੀ 'ਚ ਸੀ ਅਤੇ ਮੈਂ ਘੱਟੋ ਘੱਟ 7-8 ਸਾਲ ਕਾਂਗਰਸ ਪਾਰਟੀ ਦੀ ਸੇਵਾ ਕੀਤੀ ਆ, ਪਰ ਨਾ ਇਹਨਾਂ ਨੇ ਕੋਈ ਮਤਲਬ ਜਦੋਂ ਇਲੈਕਸ਼ਨ ਹੁੰਦੇ ਆ ਉਦੋਂ ਫੋਨ 'ਤੇ ਫੋਨ ਕਰੀ ਜਾਂਦੇ ਆ ਕਿ ਸਾਡੇ ਕੋਲ ਆਓ ਜਾਂ ਆਹ ਕਰੋ ਅਤੇ ਉਹ ਕਰੋ, ਅਤੇ ਮੁੜ ਕੇ ਜਦੋਂ ਇਲੈਕਸ਼ਨ ਹੋ ਜਾਂਦੇ ਆ ਮੁੜ ਕੇ ਕੋਈ ਨਹੀਂ ਕਿਸੇ ਦੀ ਬਾਤ ਪੁੱਛਦਾ। ਅੱਜ ਪਵਨ ਜੀ ਦੇ ਸਹਿਯੋਗ ਨਾਲ, ਸਾਡੇ ਭਰਾਵਾਂ ਦੇ ਸਹਿਯੋਗ ਨਾਲ ਆਪਾਂ ਇਹ ਪਾਰਟੀ ਨੂੰ ਜੁਆਇਨ ਕੀਤਾ ਅਤੇ ਅਗਾਂਹ ਵੀ ਚਲੋ ਡਟ ਕੇ ਸੇਵਾ ਕਰਾਂਗੇ ਪਾਰਟੀ ਦੀ। ਅਤੇ ਬਾਕੀ
ਕਿੰਨੇ ਮੈਂਬਰ ਪਾਰਟੀ ਵਿੱਚ ਸ਼ਾਮਲ ਹੋਏ ਜੀ?
ਅੱਜ 25 ਤੋਂ 30 ਮੈਂਬਰ ਆਪਾਂ ਸਾਰੇ ਭਰਾ ਰਲ ਕੇ ਸ਼ਾਮਲ ਹੋਏ ਹਾਂ ਪਾਰਟੀ 'ਚ। ਅਤੇ
ਹੋਰ ਵੀ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਇਹੋ ਹੀ ਕਿ ਬਸ ਆਮ ਆਦਮੀ ਪਾਰਟੀ ਨਾਲ ਜੁੜੋ, ਕਿਉਂਕਿ ਵੇਖੋ ਜੀ ਮੇਨ ਹੈਗਾ ਘਰਾਂ ਦੇ ਖਰਚੇ।
ਆਮ ਆਦਮੀ ਪਾਰਟੀ ਨਾਲ ਜੁੜੋ।
ਜਦੋਂ ਆਪਾਂ ਨੂੰ ਬਿਜਲੀ ਫ੍ਰੀ ਮਿਲਣ ਲੱਗ ਪਈ ਆ, ਐਜੂਕੇਸ਼ਨ ਫ੍ਰੀ ਮਿਲਣ ਲੱਗ ਪਊਗੀ, ਹੋਰ ਵੀ ਚਲੋ ਸਾਰੀ ਪਾਰਟੀਆਂ ਦੇ ਮੈਡੀਕਲ ਫ੍ਰੀ ਆ, ਸਭ ਕੁਛ ਪਾਰਟੀ ਕੰਮ ਕਰ ਰਹੀ ਹੈ। ਬਾਕੀ ਥੋੜ੍ਹਾ ਜਿਹਾ ਟਾਈਮ ਲੱਗੇਗਾ ਭਾਅ ਜੀ। ਅਤੇ ਬਾਕੀ ਮਾਨ ਸਾਹਿਬ ਵੀ ਬਹੁਤ ਮਤਲਬ ਖਿੱਚਿਆ ਉਹਨਾਂ ਨੇ ਵੀ ਕੰਮ, ਮਿਹਨਤ ਵੀ ਕਰ ਰਹੇ ਆ ਪਾਰਟੀ 'ਚ। ਚਲੋ ਮੈਡਮ ਜੀਵਨ ਜੋਤ ਕੌਰ ਦੇ ਸਹਿਯੋਗ ਨਾਲ ਆਪਾਂ ਅੱਜ ਅਤੇ ਇੱਕ ਪਵਨ ਜੀ ਦੇ ਸਹਿਯੋਗ ਨਾਲ ਆਪਾਂ ਪਾਰਟੀ ਵਿੱਚ ਸ਼ਾਮਲ ਹੋਏ ਹਾਂ।
ਜੁਆਇਨ ਕੀਤੇ ਜੀ।
ਅਤੇ ਬਾਕੀ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਹੋ।
ਮੇਰਾ ਨਾਮ ਜੀ ਜਤਿਨ ਸ਼ਰਮਾ ਆ। ਮੈਂ ਪਵਨ ਨਗਰ ਵਾਰਡ ਨੰਬਰ 25 ਦਾ ਨਿਵਾਸੀ ਹਾਂ। ਮੇਰੇ ਫਾਦਰ ਸਾਹਿਬ ਸ਼੍ਰੀ ਵਿਪਨ ਸ਼ਰਮਾ ਜੀ ਵਰਕਰ ਰਹੇ ਨੇ, ਯੂਥ ਕਾਂਗਰਸ ਦੇ ਪ੍ਰਧਾਨ ਵੀ ਰਹੇ ਨੇ। ਸੋ ਲੇਟ ਸ਼੍ਰੀ ਵਿਪਨ ਸ਼ਰਮਾ ਜੀ ਉਹਨਾਂ ਦਾ ਨਾਮ ਹੈ। ਮੈਂ ਸ਼ੁਰੂ ਤੋਂ ਘਰ ਤੋਂ ਹੀ ਰਾਜਨੀਤੀ ਦੇਖੀ ਹੈ ਅਤੇ ਹੁਣ ਅਸੀਂ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਹਾਂ।
ਕਾਂਗਰਸ ਪਾਰਟੀ ਨੂੰ ਕਿਉਂ ਛੱਡਣਾ ਪਿਆ ਜੀ ਤੁਹਾਨੂੰ?
ਕਾਂਗਰਸ ਪਾਰਟੀ ਸਰ, ਪਾਰਟੀ ਦੀ ਕੋਈ ਨੀਤੀ ਨਹੀਂ, ਕੋਈ ਪਲੈਨਿੰਗ ਨਹੀਂ, ਕੋਈ ਵਰਕਰ ਵਾਸਤੇ ਫੈਸਿਲਿਟੀ ਨਹੀਂ। ਵਰਕਰ ਦੀ ਫੈਸਿਲਿਟੀ ਤੇ ਛੱਡੋ, ਕੋਈ ਜਨਤਾ ਵਾਸਤੇ ਕਿਹੜੀ ਫੈਸਿਲਿਟੀ ਹੈ? ਸਿਰਫ ਤੇ ਸਿਰਫ ਸਾਰੀ ਅੰਮ੍ਰਿਤਸਰ ਸ਼ਹਿਰ ਨੂੰ, ਸਾਰੇ ਦੇਸ਼ ਨੂੰ ਪਤਾ ਕਿ ਜਿਹੜੀ ਕਾਂਗਰਸ ਸਰਕਾਰ ਹੈ ਉਹਨਾਂ ਦੇ ਆਪਣੇ ਹੀ ਨਹੀਂ ਡਿਸਪਿਊਟ ਅੱਜ ਤੱਕ ਮੁੱਕੇ ਅਤੇ ਉਹਨਾਂ ਨੇ ਲੋਕਾਂ ਦੀ ਸੇਵਾ ਕੀ ਕਰਨੀ ਹੈ। ਅੱਜ ਕਹਿ ਰਹੇ ਨੇ ਕਿ ਅਸੀਂ ਸ਼ਹਿਰ ਵਿੱਚ ਜੀ ਕ੍ਰਿਕਟ ਗਰਾਊਂਡ ਖੁਲਵਾਵਾਂਗੇ, ਸ਼ਹਿਰ ਦੀ ਕੀ ਗੱਲ ਕਰਨੀ ਹੈ, ਸੈਂਟਰ 'ਤੇ ਵੀ ਉਹ ਬੜਾ ਕੁਛ ਬੋਲਦੇ, ਅਸੀਂ ਇਹ ਨੀਤੀ ਲਿਆਵਾਂਗੇ, ਅਸੀਂ ਇਹ ਫੈਸਿਲਿਟੀ ਲਿਆਵਾਂਗੇ। ਉਹਨਾਂ ਨੇ ਕੀ ਲੈ ਕੇ ਆਉਣਾ? ਠੀਕ ਹੈ ਨਾ? ਤੁਹਾਨੂੰ ਪਤਾ ਮੈਂ ਨਾਮ ਕੀ ਲੈਣੇ ਆ, ਵੱਡੇ ਵੱਡੇ ਜਿਹੜੇ ਨੇਤਾ ਹੈ ਉਹ ਆਪਸ 'ਚ ਹੀ ਜੁੱਤੀ ਛਿੱਤਰ ਹੁੰਦੇ ਰਹੇ ਨੇ ਅਤੇ ਸਾਡੇ ਲੋਕਾਂ ਦਾ ਉਹਨਾਂ ਨੇ ਕੀ ਭਲਾ ਕਰਨਾ। ਇਸ ਕਰਕੇ ਆਤਰ ਹੋ ਕੇ, ਤੰਗ ਹੋ ਕੇ, ਸੋ ਅਸੀਂ ਜਿਹੜੀ ਸੇਵਾ ਕਰਦੇ ਸੀ, ਹਿਮਾਂਸ਼ੂ ਪੁਰੀ ਕਾਂਗਰਸ ਦੀ ਬੜੀ ਸੇਵਾ ਕਰ ਚੁੱਕੇ ਨੇ। ਪਵਨ ਠਾਕੁਰ ਜੀ ਦੇ ਕਰਕੇ ਅਸੀਂ ਅੱਜ ਇੱਥੇ ਆਮ ਆਦਮੀ ਦੇ ਵਿੱਚ ਸ਼ਾਮਲ ਹੋਏ ਹਾਂ।
ਬੀਜੇਪੀ ਨੂੰ ਕਿਸ ਤਰ੍ਹਾਂ ਦੇਖਦੇ ਹੋ ਜੀ?
ਬੀਜੇਪੀ ਸਰਕਾਰ ਜਿਹੜੀ ਹੈਗੀ ਹੈ, ਸਿਰਫ ਤੇ ਸਿਰਫ ਧਰਮ ਦੀ ਰਾਜਨੀਤੀ, ਹੋਰ ਉਹਦੇ ਕੋਲ ਕੋਈ ਏਜੰਡਾ, ਕੋਈ ਮੁੱਦਾ ਨਹੀਂ ਹੈਗਾ। ਬੀਜੇਪੀ ਸਰਕਾਰ ਬਹੁਤ ਵਧੀਆ ਹੁੰਦੀ ਸੀ ਅਟਲ ਬਿਹਾਰੀ ਵਾਜਪਾਈ ਦੇ ਟਾਈਮ 'ਤੇ। ਉਹ ਬੰਦੇ ਨੇ ਜੋ ਕਰਤਾ ਸਾਡੇ ਦੇਸ਼ ਵਾਸਤੇ, ਅਸੀਂ ਉਹਨੂੰ ਸਿਰ ਮੱਥੇ ਰੱਖਦੇ ਹਾਂ ਔਰ ਉਹ ਯਾਦ ਕਰਕੇ ਅਸੀਂ ਖੁਸ਼ ਹੁੰਦੇ ਹਾਂ ਕਿ ਠੀਕ ਹੈ, ਸਾਡੇ ਦੇਸ਼ ਦੇ ਵਿੱਚ ਉਸ ਇਨਸਾਨ ਦਾ ਬਹੁਤ ਵੱਡਾ ਯੋਗਦਾਨ ਹੈ। ਲੇਕਿਨ ਹੁਣ ਜਿਹੜੇ ਨਾਗ, ਜਿਹੜੇ ਸ਼ੇਸ਼ਨਾਗ ਆਏ ਨੇ, ਆਪਣੇ ਆਪ ਨੂੰ ਤਾਂ ਸ਼ੋਅ ਹੀ ਕਰਦੇ ਨੇ, ਮੈਂ ਜਿਹੜਾ ਨਾਮ ਲੈ ਰਿਹਾ, ਸੋ ਉਹ ਇਹ ਕਰ ਰਹੇ ਨੇ ਕਿ ਲੋਕਾਂ ਨੂੰ, ਆਮ ਲੋਕਾਂ ਨੂੰ, ਸੈਂਸਿਟਿਵ ਲੋਕਾਂ ਨੂੰ ਇੱਕ ਧਰਮ ਦੀ ਰਾਜਨੀਤੀ 'ਤੇ ਭੜਕਾ ਕੇ ਕਿ ਤੁਹਾਨੂੰ ਘਰਾਂ 'ਚੋਂ ਕੱਢ ਦੇਣਗੇ, ਹਿੰਦੂ ਮਰ ਜਾਣਗੇ, ਹਿੰਦੂ ਤੜਫਣਗੇ। ਮੈਨੂੰ ਦੱਸੋ, ਅੱਜ 70 ਸਾਲ ਹੋ ਗਏ ਨੇ, ਕਿਹੜੇ ਬੰਦੇ ਨੇ ਆ ਕੇ ਘਰਾਂ ਵਿੱਚੋਂ ਸਾਨੂੰ ਕੱਢਤਾ? ਅਤੇ ਅਸੀਂ ਆਪ, ਮੈਂ ਬਾਹਮਣ ਪਰਿਵਾਰ ਤੋਂ ਬਿਲੋਂਗ ਕਰਦਾ, ਸ਼ੰਡੇਲੇ ਮੇਰਾ ਗੋਤਰ ਆ, ਰਿਸ਼ੀਆਂ ਮੁਨੀਆਂ ਦੀਆਂ ਅਸੀਂ ਔਲਾਦਾਂ ਵਾਂ। ਸਾਨੂੰ ਕੀ ਇਹਨਾਂ ਨੇ ਦੱਸਣਾ ਹਿੰਦੂਇਜ਼ਮ ਕੀ ਹੁੰਦਾ? ਸੋ ਇਹ ਇੱਕ ਭੜਕਾਉਣ ਦਾ, ਇੱਕ ਕਹਿੰਦੇ ਨਾ, ਇੱਕ ਬੰਦੇ ਨੂੰ ਆਪਣਾ ਭਟਕਾਉਣ ਦਾ ਤਰੀਕਾ ਇਹਨਾਂ ਨੇ ਲੱਭ ਲਿਆ। ਸੋ ਜਨਤਾ ਭਟਕ ਗਈ ਹੈ ਦੋ ਵਾਰੀ। ਸੋ ਮੈਂ ਹੱਥ ਜੋੜ ਕੇ ਬੇਨਤੀ ਕਰਾਂਗਾ ਆਪਣੇ ਦੇਸ਼ ਦੀ ਜਨਤਾ ਨੂੰ, ਆਪਣੇ ਅੰਮ੍ਰਿਤਸਰ ਦੀ ਜਨਤਾ ਨੂੰ, ਠੀਕ ਹੈ, ਪੰਜਾਬ ਸਟੇਟ ਨੂੰ, ਕਿ ਬੜੇ ਧਿਆਨ ਨਾਲ ਇਸ ਵਾਰੀ ਝਾੜੂ ਨੂੰ ਵੋਟ ਪਾਓ, ਕਿਉਂਕਿ ਇਹਨਾਂ ਕੋਲ ਬੜੀਆਂ ਵਧੀਆ ਪਲੈਨਿੰਗਸ ਨੇ। 70 ਸਾਲ ਹੋ ਗਏ ਆ, ਕਿਸੇ ਪਾਰਟੀ ਨੇ ਅੱਜ ਤੱਕ ਹੈਲਥ ਬਾਰੇ ਕੁਛ ਕੀਤਾ? ਮੈਨੂੰ ਤੁਸੀਂ ਦੱਸੋ। ਆਪਣੇ ਘਰ ਭਰੇ ਮਿਨਿਸਟਰਾਂ ਨੇ, ਠੀਕ ਹੈ, ਕੋਠੀਆਂ ਲੈ ਲਈਆਂ, ਹੋਟਲ ਲੈ ਲਏ ਬਾਹਰ USA, Dubai. ਜਨਤਾ ਬਹੁਤ ਸਿਆਣੀ ਹੈ, ਜਨਤਾ ਨੂੰ ਸਾਰਿਆਂ ਨੂੰ ਪਤਾ ਹੈ ਕਿ ਕਿਹੜੀ ਪਾਰਟੀ ਦਾ ਕਿਹੜਾ ਕਿੱਥੇ ਕੀ ਹੈ। ਬਟ ਜੋ ਵੀ ਆਮ ਆਦਮੀ ਪਾਰਟੀ ਕੋ ਪਲੈਨਿੰਗ ਹੈ, ਜੋ ਵੀ ਇਹਨਾਂ ਦੀ ਨੀਤੀਆਂ ਹੈ, ਸਾਨੂੰ ਬਹੁਤ ਵਧੀਆ ਲੱਗੀਆਂ ਵਾ। ਇੱਕ ਗਰੀਬ ਬੰਦਾ ਵੀ ਅੱਜ 10 ਟੈਸਟ ਚੱਲ ਜਾਵੇ ਕਰਾਉਣ, 16 ਟੈਸਟ ਚੱਲ ਜਾਵੇ ਕਰਾਉਣ, MRI ਚੱਲ ਜਾਵੇ, ਸਭ ਕੁਝ ਫ੍ਰੀ ਹੈ। ਔਰ ਜਿੰਨੀਆਂ ਮਰਜ਼ੀਆਂ ਦਵਾਈਆਂ ਲੈ ਕੇ ਆਵੇ, ਉੱਥੇ ਟਾਈਮ ਟੂ ਟਾਈਮ ਕੈਮਰੇ ਲੱਗੇ ਆ, ਡਾਕਟਰਾਂ ਨੂੰ ਵੀ ਨਹੀਂ। ਦੇਖੋ, ਪਲੈਨਿੰਗ ਹੈਗੀ ਆ ਤੇ ਕੰਮ ਹੋ ਰਿਹਾ। ਪਹਿਲੇ ਕੀ ਹੁੰਦਾ ਸੀ? ਡਾਕਟਰ ਬਿਠਾਤਾ ਜੀ, ਕਾਂਗਰਸ ਸਰਕਾਰ ਸੀ, ਬੀਜੇਪੀ ਸੀ, ਜੋ ਮਰਜ਼ੀ ਸੀ, ਕੰਮ ਤਾਂ ਪਹਿਲੇ ਵੀ ਹੁੰਦੇ ਸੀ, ਬਟ ਇਸ ਤਰ੍ਹਾਂ ਦੀ ਪਲੈਨਿੰਗ ਵਾਲਾ ਕੰਮ ਅਸੀਂ ਨਹੀਂ ਕਦੇ ਦੇਖਿਆ, ਠੀਕ ਆ। ਅਸੀਂ ਪ੍ਰਾਈਵੇਟ ਜੋਬਸ ਕਰਦੇ ਹਾਂ, ਸਾਨੂੰ ਪਤਾ ਵਾ, ਟ੍ਰੇਨਿੰਗਸ ਲਿੱਤੀਆਂ ਹੋਈਆਂ ਸੀ ਵੱਡੀਆਂ ਵੱਡੀਆਂ ਕੰਪਨੀਆਂ ਤੋਂ। ਮੈਂ ਦਿੱਲੀ 5 ਸਾਲ ਰਿਹਾ ਵਾਂ। ਸੋ ਇਹਨਾਂ ਦੀ ਨੀਤੀ ਕੀ ਹੈ? ਬੰਦਾ ਬਿਠਾਤਾ ਇਹਨਾਂ ਨੇ, ਏਸੀ ਲਗਾਤੇ ਆ, ਵਧੀਆ ਇਨਫਰਾਸਟਰਕਚਰ ਦਿੱਤਾ ਵਾ, ਪੈਸੇ ਆਪਣੇ ਕੋਲੋਂ ਖਰਚੇ ਆ, ਠੀਕ ਹੈ। ਪਹਿਲੀ ਵਾਰੀ ਸਰਕਾਰ ਆਈ ਹੈ ਔਰ ਪਹਿਲੀ 2 ਸਾਲਾਂ ਦੇ ਵਿੱਚ ਹੀ ਉਹਨਾਂ ਨੇ ਦੋ ਆਪਣੀਆਂ ਗਰੰਟੀਆਂ ਪੂਰੀਆਂ ਵੀ ਕਰਤੀਆਂ, ਇੱਕ ਬਿਜਲੀ ਦੀ ਤੇ ਦੂਜੀ ਵੱਡੀ ਹੈਲਥ ਦੀ। ਅੱਜ ਬੰਦਾ ਮਰਦਾ ਕਿੱਥੋਂ ਆ? ਮੇਰੇ ਫਾਦਰ ਸਾਹਿਬ ਖੁਦ 25 ਦਿਨ ਵੈਂਟੀਲੇਟਰ 'ਤੇ ਰਹੇ ਆ ਹੋਸਪਿਟਲ, ਮੈਨੂੰ ਪਤਾ 8-9 ਲੱਖ ਰੁਪਈਆ ਅਸੀਂ ਕਿੱਦਾਂ ਲਾਇਆ, ਠੀਕ ਹੈ ਨਾ। ਤੇ ਜਿਹੜੇ ਆ ਕਾਰਡ ਐਕਟਿਵ ਕੀਤੇ ਆ ਅੱਜ ਸਰਕਾਰ ਨੇ, ਠੀਕ ਹੈ, ਸੈਂਟਰ ਦੀ ਹਰ ਇੱਕ ਨੀਤੀ ਹੁੰਦੀ ਹੈ, ਲਾਗੂ ਹੁੰਦੀ ਹੈ ਤੇ ਸਟੇਟ 'ਚ ਆਉਂਦੀ ਹੈ। ਸਟੇਟ ਦੀ ਗੌਰਮੈਂਟ ਦੀ ਜ਼ਿੰਮੇਵਾਰੀ ਹੈ ਉਹਨੂੰ ਇੰਪਲੀਮੈਂਟ ਕਰਨਾ, ਉਹ ਇੰਪਲੀਮੈਂਟ ਹੋ ਚੁੱਕਾ ਹੈ। ਬੜੀ ਖੁਸ਼ੀ ਦੀ ਗੱਲ ਹੈ। ਜਨਤਾ ਨੂੰ ਮੈਂ ਕਹਿੰਦਾ ਧੰਨ, ਮਤਲਬ ਕਿ ਕੋਟੀ ਕੋਟੀ ਪ੍ਰਣਾਮ ਕਰਨਾ ਚਾਹੀਦਾ ਇਸ ਤਰ੍ਹਾਂ ਦੀ ਨੀਤੀਆਂ ਵਾਲੀ ਸਰਕਾਰ ਨੂੰ। ਸੋ ਝਾੜੂ ਨੂੰ ਨਾ ਭੁੱਲੋ ਯਾਰ, ਬਹੁਤ ਵਧੀਆ ਸਰਕਾਰ ਹੈ। ਅੱਗੋਂ ਪਤਾ ਨਹੀਂ ਇਹਨਾਂ ਨੇ 3-4 ਨੀਤੀਆਂ ਇਹੋ ਜਿਹੀਆਂ ਤੁਹਾਨੂੰ ਦੇ ਦੇਣੀਆਂ, ਤੁਹਾਡੀ ਲਾਈਫ ਸੌਖੀ ਹੋ ਜਾਏਗੀ।
ਸੋ ਭਟਕੋ ਨਾ, ਧਰਮ ਦੀ ਰਾਜਨੀਤੀ ਤੇ ਭਟਕੋ ਨਾ, ਕੁਛ ਨਹੀਂ ਹੋਣ ਲੱਗਾ ਹਿੰਦੂਆਂ ਨੂੰ। ਹਿੰਦੂ, ਮੁਸਲਿਮ, ਸਿੱਖ, ਈਸਾਈ ਆਪਸ ਮੇਂ ਸਭ ਭਾਈ ਭਾਈ। ਇਹ ਸੈਕੂਲਰ ਇੰਡੀਆ ਦੀ ਪਹਿਚਾਣ ਹੈ, ਆਵਾਜ਼ ਹੈ। ਸੋ ਇਹਨੂੰ ਯਾਦ ਰੱਖਿਓ, ਕਿਸੇ ਦੇ ਪਿੱਛੇ ਨਾ ਲੱਗੋ, ਹਿੰਦੂ ਹਿੰਦੂ ਨਾ ਕਰੋ, ਸਿੱਖ ਸਿੱਖ ਨਾ ਕਰੋ, ਸਾਰੇ ਆਪਸ 'ਚ ਭਰਾ ਜੇ। ਸੋ ਤੁਸੀਂ ਉਹ ਪੰਜਾਬ ਨੂੰ ਬਚਾਉਣਾ, ਸੋ ਵੋਟ ਪਾ ਕੇ ਝਾੜੂ ਨੂੰ ਜਿਤਾਓ।
ਮੇਰਾ ਨਾਮ ਕਿਰਤਪਾਲ ਸਿੰਘ ਹੈ ਜੀ, ਮੈਂ ਵਾਰਡ ਨੰਬਰ 25 ਤੋਂ। ਅਤੇ ਅੱਜ ਹਿਮਾਂਸ਼ੂ ਪੁਰੀ ਜੀ ਨੇ ਆਮ ਪਾਰਟੀ ਜੁਆਇਨ ਕੀਤੀ ਆ। ਇਹਨਾਂ ਨੇ ਜੁਆਇਨ ਇਸ ਕਰਕੇ ਕੀਤੀ ਹੈ ਕਿ ਆਮ ਪਾਰਟੀ ਦੇ ਬਹੁਤ ਵਧੀਆ ਕੰਮ, ਜਿਵੇਂ ਕਿ ਮੁਹੱਲਾ ਸੁਧਾਰ ਕਲੀਨਿਕ, ਮੈਡੀਕਲ ਸੇਵਾਵਾਂ ਮਿਲ ਰਹੀਆਂ ਨੇ, ਐਜੂਕੇਸ਼ਨ ਵਿੱਚ ਬਹੁਤ ਕੰਮ ਹੋਏ ਨੇ, ਜਿਵੇਂ ਕਿ ਸਰਕਾਰੀ ਸਕੂਲਾਂ ਵਿੱਚ ਬਹੁਤ ਵਧੀਆ ਫੈਸਿਲਿਟੀ ਮਿਲ ਰਹੀਆਂ ਨੇ ਅਤੇ ਹੋਰ ਵੀ ਕਈ ਚੰਗੇ ਕੰਮ, ਜਿਸ ਤਰ੍ਹਾਂ ਕਿ ਬਿਜਲੀ ਦੇ ਬਿੱਲ, ਆਮ ਘਰਾਂ ਨੂੰ ਬਹੁਤ ਫਾਇਦਾ ਹੋ ਰਿਹਾ ਵਾ। ਸੋ ਇਸ ਕਰਕੇ ਇਹਨਾਂ ਨੇ ਆਮ ਪਾਰਟੀ ਜੁਆਇਨ ਕੀਤੀ ਹੈ, ਕਿਉਂਕਿ ਅੱਜ ਕੱਲ੍ਹ ਜਿਹੜਾ ਯੁਵਾ ਵਾ ਉਹ ਚਾਹੁੰਦਾ ਅਸੀਂ ਸੇਵਾ ਕਰੀਏ, ਠੀਕ ਹੈ ਨਾ? ਅਤੇ ਸੇਵਾ ਇੰਝ ਹੀ ਹੋ ਸਕਦੀ ਹੈ ਜਿਹੜਾ ਪਾਰਟੀ ਕੰਮ ਕਰੇਗੀ। ਇਹ ਉਹਨਾਂ ਦੇ ਨਾਲ ਹੈਗੇ ਨੇ ਯੁਵਾ ਪੀੜ੍ਹੀ, ਕਿਉਂਕਿ ਯੁਵਾ ਨੂੰ ਸਮਝ ਆ ਚੁੱਕੀ ਹੈ ਕਿ ਇੱਕ ਦੂਜੇ 'ਤੇ ਇਲਜ਼ਾਮ ਲਾਉਣ ਦੀ ਬਜਾਏ ਰਾਜਨੀਤੀ ਕਰਨੀ ਜਾਂ ਧਰਮ ਦੇ ਨੂੰ ਲੈ ਕੇ ਰਾਜਨੀਤੀ ਕਰਨੀ, ਉਹ ਹੁਣ ਸਾਰੀ ਪਬਲਿਕ ਜਾਣ ਚੁੱਕੀ ਹੈ ਅਤੇ ਯੁਵਾ ਪੀੜ੍ਹੀ ਇਸ ਤੋਂ ਚੀਜ਼ ਨੂੰ ਉੱਪਰ ਉੱਠ ਕੇ ਇੱਕ ਸੇਵਾ ਵੱਲ ਚੱਲ ਰਹੀ ਹੈ ਅਤੇ ਇਸ ਕਰਕੇ ਆਮ ਆਦਮੀ ਨੂੰ ਪਾਰਟੀ ਨੂੰ ਬਹੁਤ ਵਧੀਆ ਫਾਇਦਾ ਹੋਏਗਾ ਅੱਗੇ ਜਾ ਕੇ।
ਪਰ ਕੁਝ ਬੀਬੀਆਂ ਨਾਰਾਜ਼ ਹੈ, ਕਹਿੰਦੇ 1000 ਰੁਪਈਆ ਤਾਂ ਸਰਕਾਰ ਨੇ ਵਾਅਦਾ ਕੀਤਾ ਅਜੇ ਤੱਕ ਨਹੀਂ।
ਜਿਸ ਤਰ੍ਹਾਂ ਕਿ ਮਾਨ ਸਾਹਿਬ ਨੇ ਕਿਹਾ ਵਾ, ਅਕਤੂਬਰ ਵਿੱਚ ਇਹ ਵੀ ਗਰੰਟੀ ਪੂਰੀ ਕਰਨ ਜਾ ਰਹੇ ਨੇ ਬਹੁਤ ਜਲਦੀ। ਜਿਸ ਤਰ੍ਹਾਂ ਕਿ ਪਹਿਲੇ ਉਹਨਾਂ ਨੇ ਬਿਜਲੀ ਦੇ ਬਿੱਲ ਵਾਸਤੇ ਵੀ ਗਰੰਟੀਆਂ ਪੂਰੀਆਂ ਕੀਤੀਆਂ ਵਾ ਅਤੇ ਸਾਨੂੰ ਪੂਰਾ ਉਹਨਾਂ 'ਤੇ ਮਾਣ ਆ ਇਸ ਚੀਜ਼ ਦਾ ਕਿ ਅਕਤੂਬਰ ਤੱਕ ਉਹ ਵੀ ਗਰੰਟੀ ਪੂਰੀ ਹੋ ਜਾਏਗੀ।
ਸਟਾਰਟ। ਅੱਜ ਵਾਰਡ ਨੰਬਰ 25 'ਚ ਮੈਂ ਪਵਨ ਠਾਕੁਰ, ਬਲੋਕ ਇੰਚਾਰਜ। ਅੱਜ ਸਾਡੇ ਮਿੱਤਰ ਹਿਮਾਂਸ਼ੂ ਪੁਰੀ ਜੀ ਨੇ ਆਪਣੇ 20 ਤੋਂ 25 ਦੋਸਤਾਂ ਦੇ ਨਾਲ, ਪਰਿਵਾਰਾਂ ਦੇ ਨਾਲ ਆਮ ਆਦਮੀ ਪਾਰਟੀ ਨੂੰ ਜੁਆਇਨ ਕੀਤਾ। ਇਹਨਾਂ ਨੇ, ਹਿਮਾਂਸ਼ੂ ਪੁਰੀ ਜੀ ਦੇ ਪਰਿਵਾਰ ਨੇ, ਇਹਨਾਂ ਦੇ ਦਾਦਾ ਜੀ ਨੇ ਕਈ ਸਾਲ ਕਾਂਗਰਸ ਨਾਲ ਕੰਮ ਕੀਤਾ, ਉਹਨਾਂ ਲਈ ਮਿਹਨਤ ਕੀਤੀ, ਲੇਕਿਨ ਕਾਂਗਰਸ ਨੇ ਆਪਣੇ ਕਾਡਰ ਦੀ, ਆਪਣੇ ਵਰਕਰ ਦੀ ਕੋਈ ਬੁੱਕਤ ਨਹੀਂ ਪਾਈ, ਜਿਸ ਚੀਜ਼ ਤੋਂ ਦੁਖੀ ਹੋ ਕੇ ਅਤੇ ਆਮ ਆਦਮੀ ਪਾਰਟੀ ਦੇ ਕੰਮਾਂ ਤੋਂ, ਮਾਨ ਸਾਹਿਬ ਜੀ ਦੇ, ਸਾਡੇ MLA Sahib ji ਦੇ ਕੰਮਾਂ ਤੋਂ ਖੁਸ਼ ਹੋ ਕੇ ਇਹਨਾਂ ਨੇ ਅੱਜ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ ਅਤੇ ਮਜ਼ਬੂਤੀ ਨਾਲ ਪਾਰਟੀ ਲਈ ਕੰਮ ਕਰਨਗੇ ਅਤੇ ਅੱਗੇ ਵਾਲੇ ਆਉਣ ਵਾਲੇ ਸਮੇਂ ਦੇ ਵਿੱਚ ਪਾਰਟੀ ਨੂੰ ਤਾਂ ਬਹੁਤ ਫਾਇਦਾ ਹੋਏਗਾ।